ਐਡੀ ਕੁੱਟਮਾਰ, ਐਡੀ ਐਡੇ ਜ਼ਖਮ, ਐਡਾ ਵੱਢ ਟੁੱਕ, ਤੇ ਇਹਦੇ ਗੋਲੀ ਮਾਰ ਦਿੰਦਾ, ਸਾਨੂੰ ਕੋਈ ਦੁੱਖ ਨਹੀਂ ਸੀਗਾ।
ਕਾਰੋਬਾਰੀ ਦੀ ਪਤਨੀ ਦੇ ਮਰਡਰ ਦੇ ਵਿੱਚ ਵੱਡਾ ਖੁਲਾਸਾ ਹੋਇਆ।
ਇਹਦੇ ਕੋਲ ਇੱਕ ਲੜਕੀ ਸੀ ਜਿਹੜੀ ਕਿ ਇਹਦੇ ਆਫਿਸ 'ਚ ਲੱਗੀ ਹੋਈ ਸੀ, ਉਸ ਦੇ ਕਾਰਨ ਇਹ ਸਾਡੀ ਧੀ ਦਾ ਇਹ ਕੰਮ ਕਰ ਗਿਆ। ਸੈਸ਼ਨ ਜੱਜ, ਹਾਈ ਕੋਰਟ, ਸੁਪਰੀਮ ਕੋਰਟ ਤੋਂ ਬੇਨਤੀ ਕਰਦੇ ਆ ਵੀ ਇਹੋ ਜਿਹਿਆਂ ਨੂੰ ਫਾਂਸੀ ਦਾ ਫੰਦਾ ਲਾਇਆ ਜਾਵੇ।
ਗਿਆਰਾਂ ਵੱਜ ਕੇ ਸੰਤਾਲੀ ਮਿੰਟ ਤੇ ਮੈਂ ਵੀਡੀਓ ਦੇਖੀ ਹੈ WhatsApp ਤੇ, ਸਟੋਰੀ ਪਾਈ ਹੋਈ ਸੀ ਡਾਂਸ ਕਰਦੇ ਦੀ ਦੋਨਾਂ ਦੀ।
ਦੋਨਾਂ ਦੀ। ਹੂੰ
ਤੇ ਰਾਤ ਨੂੰ ਢਾਈ ਵਜੇ ਡੀਐਮਸੀ ਮੈਂ ਐਂਬੂਲੈਂਸ ਚੋਂ ਬੋਡੀ ਕੱਢੀ ਹੈ, ਵਿਕਟਿਮ ਨੂੰ ਵੀ ਤੇ ਜਿਹਨੇ ਮਾਰਿਆ ਉਹਨੂੰ ਵੀ।
ਜੀ ਜੀ। The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਕਾਰੋਬਾਰੀ ਦੀ ਪਤਨੀ ਦੇ ਮਰਡਰ ਦੇ ਵਿੱਚ ਵੱਡਾ ਖੁਲਾਸਾ ਹੋਇਆ, ਖੁਦ ਕਾਰੋਬਾਰੀ ਨਿਕਲਿਆ ਆਪਣੀ ਪਤਨੀ ਦਾ ਕਾਤਲ। ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਫੈਮਿਲੀ ਮੈਂਬਰ ਆ ਜਿਹੜੇ ਆ ਉਸ ਲੜਕੀ ਦੇ ਇੱਥੇ ਪਹੁੰਚੇ ਹੋਏ ਨੇ ਤੇ ਉਸ ਦੀ ਅ, ਜਿਹੜੀ ਹੈ ਧਰਮ ਪਤਨੀ ਦਾ ਕਤਲ ਖੁਦ ਕਾਰੋਬਾਰੀ ਨੇ ਕੀਤਾ ਤੇ ਉਸਦੇ ਪ- ਅ, ਜਿਹੜੇ ਚਾਚਾ ਜੀ ਵੀ ਖੜੇ ਨੇ। ਅ, ਅੰਕਲ ਜੀ, ਕਿਵੇਂ ਦੇਖਦੇ ਹੋ, ਅ, ਯਕੀਨ ਹੋ ਰਿਹਾ ਕਿ ਜਵਾਈ ਹੀ ਇਹ ਧੀ ਨੂੰ ਖਾ ਗਿਆ?
ਦੇਖੋ, ਗੱਲ ਇਹ ਹੈ ਵੀ ਸਾਨੂੰ ਕੋਈ ਯਕੀਨ ਨਹੀਂ ਸੀਗਾ। ਇੱਕ ਜੇ ਇਹਦੇ ਕੋਲ ਇੱਕ ਲੜਕੀ ਸੀ
ਜੀ
ਜਿਹੜੀ ਕਿ ਇਹਦੇ ਆਫਿਸ 'ਚ ਲੱਗੀ ਹੋਈ ਸੀ, ਉਸ ਦੇ ਕਾਰਨ ਇਹ ਸਾਡੀ ਧੀ ਦਾ ਇਹ ਕੰਮ ਕਰ ਗਿਆ, ਧੀ ਦਾ ਕਤਲ ਕਰ ਗਿਆ।
ਹੂੰ
ਇਹਨਾਂ ਨੇ ਚਾਰ ਪੰਜ ਬੰਦੇ ਹਾਇਰ ਕੀਤੇ ਦੋਨਾਂ ਨੇ, ਉਹ ਲੜਕੀ ਨੇ ਤੇ ਇਹਨੇ ਰਲ ਕੇ, ਵੀ ਭਾਣਾ ਤੁਹਾਡੇ ਸਾਹਮਣੇ ਹੀ ਹੈ। ਐਡੀ ਕੁੱਟਮਾਰ, ਐਡੀ ਐਡੇ ਜ਼ਖਮ, ਐਡਾ ਵੱਢ ਟੁੱਕ ਤਾਂ ਆਪਾਂ ਪਸ਼ੂ ਪੰਛੀਆਂ ਨਾਲ ਵੀ ਨਹੀਂ ਕਰਦੇ ਜਿਹੜਾ ਇਹ ਧੀ ਨਾਲ ਕੀਤਾ। ਇਹਦੇ ਗੋਲੀ ਮਾਰ ਦਿੰਦਾ, ਸਾਨੂੰ ਕੋਈ ਦੁੱਖ ਨਹੀਂ ਸੀਗਾ। ਜਿਹਦੀ ਧੌਣ ਕੱਟਤੀ, ਮੂਰਚੇ ਕੱਟਤੇ, ਲੱਤਾਂ ਕੱਟਤੀਆਂ, ਢਿੱਡ ਪਾੜਤਾ, ਸਾਨੂੰ ਉਹਦਾ ਦੁੱਖ ਹੈ।
ਐਡਾ ਐਡਾ ਵੀ ਕਿਹੜਾ ਹੂੰ
ਅਸੀਂ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਔਰ ਐਡਮਿਨਿਸਟ੍ਰੇਟਿਵ, ਸੈਸ਼ਨ ਜੱਜ, ਹਾਈ ਕੋਰਟ, ਸੁਪਰੀਮ ਕੋਰਟ ਤੋਂ ਬੇਨਤੀ ਕਰਦੇ ਆ ਵੀ ਇਹੋ ਜਿਹਿਆਂ ਨੂੰ ਫਾਂਸੀ ਦਾ ਫੰਦਾ ਲਾਇਆ ਜਾਵੇ, ਧੀਆਂ ਫੇਰ ਬਚਣਗੀਆਂ। ਇਹ ਅੱਜ ਇਸ ਧੀ ਨਾਲ ਹੋਇਆ, ਕੱਲ ਨੂੰ ਕਿਸੇ ਪੰਜਾਬ ਦੀ ਧੀ ਨਾਲ ਹੋ ਸਕਦਾ ਹੈ।
ਕਹਿੰਦੇ ਨਾ ਕਹਿੰਦੇ ਨਾ ਅ, ਜਦੋਂ ਧੀ ਵਿਆਹੀ ਵਿਆਹਣੀ ਹੁੰਦੀ ਹੈ ਤੇ ਬੜਾ ਕੁਝ ਸੋਚਣਾ ਪੈਂਦਾ ਕਿ ਅ, ਜਵਾਈ ਚੰਗਾ ਨਿਕਲੂਗਾ ਕਿ ਮਾੜਾ ਨਿਕਲੂਗਾ।
ਬਲ ਸੋਚ ਕੇ ਕੀਤਾ ਸੀ ਜੀ, ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਹੋ ਗਏ ਬਿਟੀਆ ਵਿਆਹੀ ਨੂੰ, ਤੇ ਹੁਣ ਕੀ ਕਹਿ ਸਕਦੇ ਹਾਂ ਜੀ।
ਇੱਧਰ ਇੱਧਰ ਆ ਜਾਓ। ਹਾਂ ਹੂੰ
ਇੱਕੋ ਇੱਕ ਆਪਦੀ ਮੁਲਾਜ਼ਮ ਜਨਾਨੀ ਕਰਕੇ ਆਪਦੇ ਬੱਚੇ ਰੋਲ ਤੇ।
ਹੂੰ
ਅਸੀਂ ਪ੍ਰਸ਼ਾਸਨ ਨੂੰ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਫਾਂਸੀ ਦਾ ਫੰਦਾ ਲੱਗਣਾ ਚਾਹੀਦਾ ਤੇ ਲੋਕਾਂ ਦੀਆਂ ਧੀਆਂ ਭੈਣਾਂ ਹੋਰ ਬਚ ਸਕਣ, ਨਹੀਂ ਇਹ ਕਤਲੇਆਮ ਰੋਜ਼ ਹੋਣਗੇ। ਜਿਹੜੇ ਪੰਜ ਬੰਦੇ ਹਾਇਰ ਹੈ, ਉਹਨਾਂ ਦੇ ਚੌਂਕ 'ਚ ਖੜ ਕੇ ਗੋਲੀ ਮਾਰਨੀ ਚਾਹੀਦੀ ਹੈ।
ਨਹੀਂ, ਤੁਹਾਨੂੰ ਫੈਮਿਲੀ ਜਿਹੜੀ ਹੈ, ਲੜਕੀ ਦੀ ਫੈਮਿਲੀ ਆ, ਮਾਂ ਪਿਓ, ਉਹਨਾਂ ਨੂੰ ਪਤਾ ਸੀਗਾ ਕਿ ਸਾਡੀ ਕੁੜੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੈ?
ਦੇਖੋ, ਲੜਕੀ ਦੀ ਫੈਮਿਲੀ ਨੂੰ ਨਹੀਂ ਪਤਾ ਸੀ। ਜੇ ਲੜਕੀ ਦੀ ਫੈਮਿਲੀ ਨੂੰ ਪਤਾ ਹੁੰਦਾ, ਇਹਦੀ ਅਰਦਾਸਾਂ ਸੀ ਪਹਿਲਾਂ ਹੀ ਸੋਧਤੀਆਂ ਹੁੰਦੀਆਂ।
ਹੂੰ
ਇਹਨੂੰ ਅਸੀਂ ਛੱਡਦੇ ਨਹੀਂ ਸੀ। ਫੇਰ ਭਾਈ ਸਾਹਿਬ ਤੁਹਾਨੂੰ ਅੱਜ ਮੀਡੀਆ ਦੇ ਮੂਹਰੇ ਕਹਿਣਾ ਮੈਂ, ਜੇ ਸਾਨੂੰ ਪਤਾ ਹੁੰਦਾ।
ਮਤਲਬ ਅ, ਕੁੜੀ ਨੂੰ ਪਤਾ ਸੀ ਤੁਹਾਡੀ ਅ, ਮਤਲਬ ਨਹੀਂ, ਉਹਨੂੰ ਪਤਾ ਸੀ ਕਿ ਇੱਕ ਲੜਕੀ ਨਾਲ ਰਿਲੇਸ਼ਨ ਹੈ?
ਨਹੀਂ ਪਤਾ। ਨਹੀਂ ਪਤਾ। ਜੇ ਉਹਨੂੰ ਪਤਾ ਹੁੰਦਾ ਸਾਡੇ ਨਾਲ ਸ਼ੇਅਰ ਕਰਦੀ, ਜਾਂ ਤਾਂ ਉਹਨੇ ਡਰਦੀ ਨੇ ਸ਼ੇਅਰ ਨਹੀਂ ਕੀਤੀ। ਸਾਨੂੰ ਨਹੀਂ ਪਤਾ ਸੀ। ਜੇ ਸਾਨੂੰ ਪਤਾ ਹੁੰਦਾ, ਕੱਲ ਅਸੀਂ ਸਵੇਰੇ ਤਿੰਨ ਵਜੇ ਦੇ ਆਏ ਆ, ਸੱਤ ਵਜੇ ਤੱਕ ਪੁ- ਪ੍ਰਸ਼ਾਸਨ ਨੇ ਸਾਥੋਂ ਪੁੱਛਿਆ, ਅਸੀਂ ਆਖੀ ਗਿਆ ਵੀ ਸਾਡਾ ਕੋਈ ਮਸਲਾ ਨਹੀਂ, ਵੀ ਸਾਡੇ ਨਾਲ ਬਹੁਤ ਵਧੀਆ ਹੈ।
ਨਹੀਂ ਉਹ- ਹੂੰ
ਉਂਝ ਜੀ ਇਹ ਕਤਲ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਦਾ ਹੱਥ ਹੈ। ਤੁਸੀਂ ਆਪ ਦੇਖੋ ਜੀ, ਕੱਲ ਦੇ ਇਹਨਾਂ ਦਾ ਕੋਈ ਫੈਮਿਲੀ ਮੈਂਬਰ ਨਹੀਂ ਆਇਆ, ਕੋਈ ਵੀ ਨਾ
ਹੂੰ ਅੱਛਾ
ਇਹ ਪ੍ਰੀ ਪਲਾਨ ਪ੍ਰੋਗਰਾਮ ਹੈ ਜੀ,
ਨਾ ਨਾ ਕੋਈ ਸੱਸ, ਨਾ ਕੋਈ ਸਹੁਰਾ,
ਅੱਛਾ ਜੀ।
ਇਹ ਸਾਰਾ ਪ੍ਰੀ ਪਲਾਨ ਪ੍ਰੋਗਰਾਮ ਹੈ।
ਨਾ ਕੋਈ ਭੈਣ, ਨਾ ਕੋਈ ਦਰਾਣੀ,
ਦੇਖੋ, ਅਸੀਂ ਮਾਨਸਾ ਤੋਂ ਦੋ ਸੌ ਬੰਦਾ ਆ ਗਿਆ ਤੇ ਇੱਥੋਂ ਇੱਕ ਇਹਦੇ ਨਾਲ ਦੇ ਦਸ ਬੰਦੇ ਵੀ ਨਹੀਂ ਸੀਗੇ।
ਹੂੰ ਮਤਲਬ ਉਹਨਾਂ ਦੀ ਨੂੰਹ ਦਾ ਕਤਲ ਹੋ ਗਿਆ, ਮਰਡਰ ਹੋ ਗਿਆ, ਉਹ ਉਹਨਾਂ ਦੀ ਫੈਮਿਲੀ ਦਾ ਇੱਕ ਬੰਦਾ ਨਹੀਂ
ਨਹੀਂ ਹੈਗਾ। ਕਿੱਥੇ ਸੀ ਤੁਸੀਂ? ਕੱਲ ਦੇ ਇੱਥੇ ਹੋ ਯਾਰ।
ਹਾਂਜੀ ਹਾਂਜੀ, ਕੋਈ ਵੀ ਨਹੀਂ ਆਇਆ।
ਦ- ਦੱਸੋ ਕਿਹੜਾ ਇੱਕ ਅੱਧਾ ਬੰਦਾ ਹੋ ਸਕਦਾ ਵੀ ਆ ਕੇ ਗੇੜਾ ਮਾਰ ਕੇ ਵਗ ਗਿਆ ਹੋਵੇ ਕੋਈ ਸੀ।
ਸਾਨੂੰ ਕੋਈ ਨਹੀਂ ਮਿਲਿਆ ਜੀ।
ਅਸੀਂ ਤਾਂ ਦੇਖੋ ਗੱਲ ਇਹ ਹੈ ਵੀ ਅਸੀਂ ਛੋਟੇ ਡਿਸਟ੍ਰਿਕਟ 'ਚ ਰਹਿੰਦੇ ਹਾਂ, ਸਾਡੇ ਦੇਸੀ ਜਿਹੇ ਦਿਮਾਗ ਨੇ, ਅਸੀਂ ਕਿਤੇ ਬਾਹਲਾ ਸ਼ੱਕ ਦਾਇਰਾ ਨਹੀਂ ਕਰਦੇ।
ਅਸੀਂ ਸਾਨੂੰ
ਹੂੰ
ਜੇ ਸ- ਵਿਸ਼ਵਾਸ ਵਾਲੇ ਬੰਦੇ ਆ ਅਸੀਂ, ਅਸੀਂ ਵਿਸ਼ਵਾਸ ਕਰਕੇ ਹੀ ਮਰ ਗਏ, ਨਹੀਂ ਤਾਂ ਇਹਦੀ ਅਰਦਾਸਾਂ ਸੋਧਣ ਨੂੰ ਕੀ ਸੀਗਾ? ਬਹੁਤ ਵੱਡਾ ਪਰਿਵਾਰ ਹੈ।
ਕਹਿੰਦੇ ਕਹਿੰਦੇ ਢਾਈ ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀ।
ਹਾਂ, ਕਹਿੰਦੇ ਨੇ ਉਹ ਕੱਲ ਰਾਤ ਅਸੀਂ ਥਾਣੇ 'ਚ ਗਏ ਸੀ, ਢਾਈ ਲੱਖ ਦੀ ਜਿਹੜੀ ਸੁਪਾਰੀ ਹੈ।
ਪੰਜਾਹ ਹਜ਼ਾਰ ਰੁਪਏ ਕਹਿੰਦੇ ਦੇਤਾ ਸੀ, ਦੋ ਲੱਖ ਦੇਣਾ ਸੀਗਾ।
ਪਤਾ ਨਹੀਂ, ਇਹ ਨਹੀਂ, ਇਹ ਪ੍ਰਸ਼ਾਸਨ।
ਹਾਂਜੀ ਹਾਂਜੀ। ਨਹੀਂ, ਅੱਜ ਪ੍ਰੈਸ ਕਾਨਫਰੰਸ ਕੀਤੀ ਪੁਲਿਸ ਕਮਿਸ਼ਨਰ ਨੇ, ਉਹਦੇ 'ਚ ਦੱਸਿਆ ਅ, ਕਿ ਲੜਕੀ ਨਾਲ ਰਿਲੇਸ਼ਨ ਸੀ, ਉਸ ਚੱਕਰ ਦੇ ਵਿੱਚ ਉਹਨੇ ਆਪਣੀ ਘਰ ਵਾਲੀ ਨੂੰ ਮਾਰਤਾ।
ਹਾਂ।
ਹਾਂਜੀ ਹਾਂ, ਉਹਨਾਂ ਦਾ ਨਾ ਕੋਈ ਉਹ ਜਿਹੜੀ ਲੜਕੀ ਸੀ ਨਾ ਉਹਨਾਂ ਦੇ, ਉਹ ਜਿਹੜੀ ਲੜਕੀ ਸੀ ਤੇ ਉਹ ਕਹਿ ਰਹੇ ਨੇ ਵੀ ਇਹਨਾਂ ਦਾ ਰਿਲੇਸ਼ਨ ਚਾਰ ਪੰਜ ਸਾਲ ਤੋਂ ਪਿੱਛੋਂ ਚੱਲ ਰਿਹਾ ਸੀਗਾ, ਦੋ ਹਜ਼ਾਰ ਅਠਾਰਾਂ ਤੋਂ ਕਹਿ ਰਹੇ ਨੇ ਉਹ ਵੀ ਇਹਨਾਂ ਨੇ ਮਤਲਬ ਆਪਣੀ ਦੁਕਾਨ ਦੇ ਉੱਪਰ ਰੱਖੀ ਸੀ ਤੇ ਸਾਲ ਡੇਢ ਸਾਲ ਇਹਨਾਂ ਦਾ ਫਿਰ ਸਟਾਰਟ ਹੋ ਗਿਆ।
ਅੱਗੇ ਆ ਜਾਓ ਥੋੜ੍ਹਾ। ਜੀ ਜੀ ਹਾਂ। ਇੱਕ ਲੜਕੀ ਨੇ ਘਰ, ਕਿੰਨੇ ਘਰ ਖਰਾਬ ਹੋ ਗਏ, ਠੀਕ ਹੈ, ਉਹ ਬੱਚੇ ਰੁੱਲ ਗਏ, ਜਿਹੜੇ ਦੋ ਬੱਚੇ ਉਹ ਕਿੱਥੇ ਜਾਣਗੇ ਹੁਣ?
ਉਹ ਜਾਣਾ ਕਿੱਥੇ ਜੀ, ਉਹਨਾਂ ਦੇ ਵਿਚਾਰੇ ਦੋਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਜੀ।
ਕਿ ਉਮਰ ਕਿੰਨੀ ਕਿੰਨੀ ਹੈ ਬੱਚਿਆਂ ਦੀ?
ਉਮਰ ਬੱਚੇ ਦੀ, ਜਿਹੜਾ ਬੇਟਾ ਜੀ ਉਹਨੇ ਸੱਤ ਸਾਲ ਹੈ, ਜਿਹੜੀ ਬੇਟੀ ਹੈ ਬਾਰਾਂ ਕੁ ਸਾਲ ਹੈ ਜੀ।
ਬੱਚਿਆਂ ਨੂੰ ਯਕੀਨ ਆ ਗਿਆ ਕਿ ਮੇਰੇ ਪਿਓ ਨੇ ਮੇਰੀ ਮਾਂ ਨੂੰ ਮਾਰਤਾ?
ਬੱਚਿਆਂ ਨੂੰ ਜੀ ਕੱਲ੍ਹ ਤੱਕ ਦਾ ਯਕੀਨ ਨਹੀਂ ਆਇਆ, ਅੱਜ ਉਹਨਾਂ ਨੂੰ ਫੀਲ ਹੋ ਰਿਹਾ ਹੈ ਵੀ ਹਾਂ ਮੇਰੇ ਪਾਪਾ ਨੇ ਗਲਤ ਕੰਮ ਕੀਤਾ ਜੀ। ਇਹ
ਕਿ ਦਿਮਾਗ ਕਿੰਨਾ ਕੁ, ਕੀ ਦਿਮਾਗ ਦੇ ਵਿੱਚ ਬੱਚਿਆਂ ਦੇ ਆ ਰਿਹਾ ਹੋਣਾ ਕਿ ਮੇਰੀ ਅ, ਮਾਂ ਨੂੰ ਮਾਰਤਾ?
ਨਹੀਂ ਫਿਲਹਾਲ ਜੀ ਬੱਚੇ ਛੋਟੇ ਆ ਹਜੇ ਤੇ ਉਹ ਕੁਛ ਹਜੇ ਰੋ ਹੀ ਰਹੇ ਨੇ, ਕੁਛ ਜ਼ਿਆਦਾ ਨਹੀਂ ਬੋਲ ਪਾ ਰਹੇ।
ਜੀ ਜੀ।
ਹਾਂਜੀ ਹਾਂ,
ਕਹਿੰਦੇ ਕਿ ਇਹਨਾਂ ਦੀ ਫੈਮਿਲੀ 'ਚ ਇਹਨਾਂ ਦੀ ਸਿਸਟਰ ਹੈ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੀ ਸਿਸਟਰ ਕਹਿੰਦੇ ਪ੍ਰੈਗਨੈਂਟ ਵੀ ਹੈ।
ਹਾਂਜੀ ਹਾਂ, ਮੈਂ ਮੈਂ ਬ੍ਰਦਰ ਹੀ ਰੀਅਲ ਮੇਰੀ।
ਅੱਛਾ ਜੀ।
ਹਾਂਜੀ ਹਾਂ, ਮੇਰੀ ਸਿਸਟਰ ਪ੍ਰੈਗਨੈਂਟ ਹੈ।
ਉਹ ਤੁਹਾ- ਤੁਹਾਡੀ ਤੁਹਾਡੀ ਅੱਛਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਉਹ ਬਠਿੰਡੇ ਹੈ ਜੀ।
ਜੀ।
ਹਾਂਜੀ ਹਾਂ, ਉਹ ਪ੍ਰੈਗਨੈਂਟ ਹੈ, ਉਹਨਾਂ ਨੇ ਬੱਚਾ ਹੋਣਾ ਜੀ।
ਉਹ ਉਹਨਾਂ ਦੀ ਰੀਅਲ ਸਿਸਟਰ ਹੈ?
ਹਾਂਜੀ ਹਾਂ, ਰੀਅਲ ਹੈ ਜੀ, ਰੀਅਲ ਜੀ।
ਜੀ। ਤੇ ਕਿਵੇਂ ਦੇਖਦੇ ਹੋ ਕਿ ਅ, ਯਕੀਨ ਹੋ ਰਿਹਾ ਹੁਣ ਤੱਕ, ਯਕੀਨ ਹੋ ਰਿਹਾ ਕਿ ਐਦਾਂ ਹੋ ਸਕਦਾ?
ਨਹੀਂ, ਯਕੀਨ ਸਾਨੂੰ ਹੁਣ ਵੀ ਨਹੀਂ ਹੋ ਰਿਹਾ ਜੀ। ਨਾਲੇ ਸਾਡੀ ਕੁੜੀ ਮਰ ਗਈ ਜੀ, ਸਾਨੂੰ ਹੁਣ ਵੀ ਯਕੀਨ ਨਹੀਂ ਹੋ ਰਿਹਾ। ਤੁਸੀਂ ਬਹੁਤ ਦਰਿੰਦਗੀ ਨਾਲ ਜ਼ੁਲਮ ਕੀਤਾ ਜੀ ਉਹਨਾਂ ਨੇ, ਐਡੇ ਐਡੀਆਂ ਤਲਵਾਰਾਂ ਨਾਲ ਵੱਢਿਆ ਹੋਇਆ ਜੀ ਉਹਨਾਂ ਨੂੰ।
ਮਤਲਬ
ਬਸ ਅਸੀਂ ਵੀ ਤੁਹਾਡੇ ਤੋਂ ਇਹ ਚਾਹੁੰਦੇ ਜੀ ਸਰਕਾਰ ਤੋਂ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਵੇਂ ਵੱਢਿਆ ਜਾਵੇ।
ਹੂੰ ਮਤਲਬ ਇੰਨੀ ਭਾਜੀ ਦਰਿੰਦਗੀ ਹੋ ਗਈ, ਅ, ਵੱਢ ਕੇ ਸਿੱਟਤਾ ਹੈ। ਅ, ਨਾਲੇ ਕਿਹਾ ਜਾ ਰਿਹਾ ਸੀਗਾ ਅ, ਕਿ ਅ, ਤਿੰਨ ਸੌ ਮੀਟਰ ਤੱਕ ਚੀਕਾਂ ਸੁਣ ਰਹੀਆਂ ਸੀਗੀਆਂ ਕੁੜੀ ਦੀਆਂ।
ਬਿਲਕੁਲ ਭਾਜੀ, ਅਸੀਂ ਇਹ ਕਹਿੰਦੇ ਆ ਕਿ ਐਗਜ਼ਾਮਪਲ ਸੈੱਟ ਹੋਵੇ ਕਿ ਕੱਲ੍ਹ ਨੂੰ ਕਿਸੇ ਵੀ ਧੀ ਭੈਣ ਨਾਲ, ਮੇਰੀ ਸਾਰਾ ਆਪਣਾ ਪੰਜਾਬ ਇੱਕ ਭੈਣ ਭਰਾ ਵਾ, ਕਿ ਇਹ ਭੈਣ ਨਾਲ ਸਾਰੇ ਜਸਟਿਸ ਲਈ ਖੜਨ, ਕਿ ਆਪਾਂ ਸਾਰੇ ਮਿਲ ਕੇ ਜਿੱਥੋਂ ਵੀ ਕੋਈ ਆ ਸਕਦਾ ਵਾ ਕਿ ਇਹਦੀ ਮੰਗ ਕੀਤੀ ਜਾਵੇ ਜਲਦੀ ਤੋਂ ਜਲਦੀ। ਇਹਦਾ ਜੋ ਵੀ ਇਹਦਾ ਜਿੰਨਾ ਘਟੀ, ਮਤਲਬ ਕਿ ਬਹੁਤ ਜ਼ੁਲਮ ਕੀਤਾ ਬੰਦੇ ਨੇ ਪਤੀ ਨੂੰ, ਇਦਾਂ ਕਿ ਅਗਲੀ ਬਾਕੀ ਵੀ ਲੇਡੀਜ਼ ਹੈਗੀਆਂ ਵਾ ਕਿ ਆਪਣੇ ਵਿਸ਼ਵਾਸ ਨਹੀਂ ਕਰਨਗੀਆਂ, ਕਿ ਇਹਨੂੰ ਇਦਾਂ ਦਾ ਮਿਲੇ ਕਿ ਬਾਕੀਆਂ ਨੂੰ ਵੀ ਹੋਵੇ ਕਿ ਹਾਂ ਇਹਨੂੰ ਕਿ ਇਦਾਂ ਦਾ ਮਿ- ਜ਼ੁਲਮ ਹੁੰਦਾ ਵਾ, ਕਿ ਬੰਦੇ ਨੂੰ ਸੋਚਦੇ ਡਰ ਲੱਗਣਾ ਚਾਹੀਦਾ, ਸੋਚ ਵੀ ਸਕਦੇ ਬੰਦਾ ਕਿ ਇਦਾਂ ਦਾ ਮਿਲਣਾ ਚਾਹੀਦਾ ਵਾ ਜ਼ੁਲਮ।
ਜੇ ਹੋਰ ਵੀ ਅ, ਘਰਾਂ ਦੇ ਵਿੱਚ ਔਰਤਾਂ ਵਾ ਹਨਾ, ਉਹ ਕੀ ਸੋਚਣਗੀਆਂ ਆਪਣੇ ਹਸਬੰਡ ਬਾਰੇ ਕਿ ਕਿਤੇ ਨਾ ਕਿਤੇ ਸਾਡੇ ਨਾਲ ਤਾਂ ਨਹੀਂ ਇਦਾਂ ਹੋ ਜਾਊਗਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਇਹੀ ਆ ਕਿ ਆਪਣੀ ਪਤੀ ਇੱਕ ਬੰਦਾ ਪਤਨੀ ਆਪਣੀ ਪਤੀ ਤੇ ਵਿਸ਼ਵਾਸ ਨਹੀਂ ਕਰ ਸਕਦੀ ਤਾਂ ਕਿੰਦੇ ਤੇ ਵਿਸ਼ਵਾਸ ਕਰੂਗੀ ਅੱਗੇ ਤੋਂ? ਦੇਖੋ ਜੀ।
ਕੋਈ ਵੀ ਪਿਓ ਹੈ ਆਪਣੀ ਕੁੜੀ ਦੇਣ ਤੋਂ ਡਰੂਗਾ ਹੀ।
ਹਾਂ
ਅੱਜ ਤੋਂ ਬਾਅਦ ਕੋਈ ਵੀ ਪਿਓ ਆਪਣੀ ਧੀ ਦੇਣ ਤੋਂ ਡਰੇਗਾ, ਸੌ ਵਾਰ ਸੋਚੇਗਾ ਇਹ ਕਾਂਡ ਤੋਂ ਬਾਅਦ।
ਹੂੰ
ਇਹ ਕਾਂਡ ਇੰਨਾ ਦਿਲ ਦਹਿਲਾਉਣ ਵਾਲਾ ਹੋਇਆ ਹੈ, ਇਹ ਤਾਂ ਨਿਰਸੰਹਾਰ ਹੋਇਆ, ਬਰੂਟਲ ਮਰਡਰ ਹੋਇਆ ਹੈ ਬੰਦਾ।
ਕਹਿੰਦੇ ਜਦੋਂ ਮਰਡਰ ਹੋਇਆ ਉਦੋਂ ਬਾਰਾਂ ਵੱਜ ਕੇ ਦੋ ਮਿੰਟ ਤੇ ਇੱਕ ਵੀਡੀਓ ਸਾਹਮਣੇ ਆਈ, ਦੋਨੋਂ ਡਾਂਸ ਕਰ ਰਹੇ ਸੀ ਆਪਸ ਵਿੱਚ।
ਮੈਂ ਰਾਤ ਨੂੰ ਮੈਂ ਗਿਆਰਾਂ ਵੱਜ ਕੇ ਸੰਤਾਲੀ, ਦਸ ਵੱਜ ਕੇ ਸੰਤਾਲੀ ਮਿੰਟ, ਗਿਆਰਾਂ ਵੱਜ ਕੇ ਸੰਤਾਲੀ ਮਿੰਟ ਤੇ ਮੈਂ ਵੀਡੀਓ ਦੇਖੀ ਹੈ, WhatsApp ਤੇ ਸਟੋਰੀ ਪਾਈ ਹੋਈ ਸੀ ਡਾਂਸ ਕਰਦੇ ਦੀ ਦੋਨਾਂ ਦੀ।
ਬਾਰਾਂ ਵੱਜ ਕੇ ਦੋ ਮਿੰਟ ਤੇ ਦੋਨਾਂ ਦੀ। ਹੂੰ
ਤੇ ਰਾਤ ਨੂੰ ਢਾਈ ਵਜੇ ਡੀਐਮਸੀ ਮੈਂ ਐਂਬੂਲੈਂਸ ਚੋਂ ਬੋਡੀ ਕੱਢੀ ਹੈ, ਵਿਕਟਿਮ ਨੂੰ ਵੀ ਤੇ ਜਿਹਨੇ ਮਾਰਿਆ ਉਹਨੂੰ ਵੀ।
ਜੀ ਜੀ
ਉਹ ਉਦੋਂ ਪੈ- ਉਦੋਂ ਡੈੱਡ ਹੋ ਚੁੱਕੀ ਸੀ, ਡੈਥ ਹੋ ਚੁੱਕੀ ਸੀ ਬਿਲਕੁਲ ਐਮ- ਲਿਆਉਣ ਤੋਂ ਪਹਿਲਾਂ।
ਹੂੰ ਮਤਲਬ ਅ, ਕਿੱਦਾਂ ਕਹਾਣੀਆਂ ਕਿੱਦਾਂ ਬਣਾਈਆਂ ਸੀ, ਮੈਂ ਵਾਸ਼ਰੂਮ ਲਈ ਰੁਕਿਆ, ਅ, ਬੰਦੇ ਨੇ ਆਇਆ, ਉਹ ਲੱਤ ਤੇ ਮੇਰੇ ਮਾਰਤੀ।
ਉਹਨੇ ਬੋਡੀ ਤੋਂ ਖੂਨ ਆਪਣੇ ਲਾਇਆ ਹੋਇਆ ਸੀ ਸਾਰਾ। ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਸਾਰਾ ਸਾਫ਼ ਕਰੋ, ਉਹਦੇ ਮੱਥੇ ਤੇ ਕੁਝ ਵੀ ਕੋਈ ਸਕ੍ਰੈਚ ਨਹੀਂ ਸੀ, ਕੋਈ ਕੁਝ ਨਹੀਂ ਸੀ, ਕੋਈ ਸੱਟ ਨਹੀਂ ਸੀ।
ਅੱਛਾ, ਆਪਣੀ ਮਤਲਬ ਵਾਈਫ ਦਾ ਖੂਨ ਆਪਣੇ ਮੱਥੇ ਤੇ ਲਾ ਲਿਆ।
ਪ੍ਰੀ ਪਲਾਨ ਮਰਡਰ ਸੀਗਾ।
ਹੂੰ
ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਰੇਕੀ ਕੀਤੀ ਉਹਨੇ, ਸਾਰਾ ਕੁਝ ਦੇਖਿਆ ਕਿ ਕਿੱਥੇ ਜਾ ਕੇ ਮਰਡਰ ਕਰਨਾ ਹੈ, ਕੀ ਕਰਨਾ ਹੈ, ਸਾਰਾ ਕੁਝ ਇਦਾਂ ਹੋਇਆ ਹੈ।
ਜੀ ਦੇਖੋ, ਕਹਿੰਦੇ ਪ੍ਰੀ ਪਲਾਨ ਮਰਡਰ ਹੈ ਜਿਹੜਾ ਉਹ ਕੀਤਾ ਗਿਆ, ਲੜਕੀ ਨੂੰ ਮਾਰ ਦਿੱਤਾ ਗਿਆ। ਕਾਰੋਬਾਰੀ ਖੁਦ ਆਪਣੀ ਅ, ਜਿਹੜੀ ਆ ਵਾਈਫ ਦਾ ਅ, ਕਾਤਲ ਨਿਕਲਿਆ। ਜਿਹੜੇ ਪ- ਕੁੜੀ ਦੇ ਪਰਿਵਾਰ ਵਾਲੇ ਉਹ ਕਹਿੰਦੇ ਅ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਨੇ ਕਾਰੋਬਾਰੀ ਨੇ ਸਾਡੀ ਧੀ ਨੂੰ ਮਾਰਿਆ ਉਸੇ ਤਰ੍ਹਾਂ ਉਸ ਨੂੰ ਸਜ਼ਾ ਦਿੱਤੀ ਜਾਵੇ। ਫਿਲਹਾਲ ਅ, ਜਿਹੜਾ ਪਰਿਵਾਰ ਆ ਉਹ ਪਰੇਸ਼ਾਨ ਹੈ। ਕੋਈ ਵੀ ਜਿਹੜਾ ਲੜਕੇ ਦਾ ਘਰ ਇੱਕ ਪਰਿਵਾਰ ਹੈ, ਕੋਈ ਵੀ ਪਰਿਵਾਰ ਦਾ ਸਦੱਸਿਆ ਇੱਥੇ ਅ, ਨਹੀਂ ਪਹੁੰਚਿਆ। ਜਿਸ ਦਿਨ ਮਰਡਰ ਕੀਤਾ ਗਿਆ ਉਸ ਦਿਨ ਵੀ ਕੋਈ ਵੀ ਫੈਮਿਲੀ ਮੈਂਬਰ ਹੈ ਉਸ ਜਗ੍ਹਾ ਤੇ ਨਹੀਂ ਪਹੁੰਚਿਆ। ਫਿਲਹਾਲ ਕਾਰੋਬਾਰੀ ਤੇ ਉਸਦੇ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਢਾਈ ਲੱਖ ਰੁਪਏ ਦੀ ਸੁਪਾਰੀ ਹੈ ਜਿਹੜੀ ਆ ਉਹ ਅ, ਦਿੱਤੀ ਗਈ ਸੀ, ਜਿਹਦੇ ਵਿੱਚ ਇੱਕ ਬੰਦਾ ਫਰਾਰ ਹੈ ਜਿਹੜਾ ਉਹ ਫਿਲਹਾਲ ਦੱਸਿਆ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਪੂਰੇ ਫੈਮਿਲੀ ਹੈ ਜਿਹੜੀ ਹੈ ਉਹ ਮਾਨਸਾ ਤੋਂ ਇੱਥੇ ਅ, ਪਹੁੰਚੀ ਹੋਈ ਹੈ। ਅ, ਜਿਹੜਾ ਕੀ ਹੈ ਪੋਸਟਮਾਰਟਮ ਅ, ਲੜਕੀ ਦਾ ਕਰਾਇਆ ਜਾ ਰਿਹਾ ਹੈ। ਕੱਲ ਅ, ਬੀਤੇ ਦਿਨੋਂ ਮਰਡਰ ਹੈ ਜਿਹੜਾ ਉਹ ਅ, ਲੜਕੀ ਦਾ ਹੋਇਆ ਤੇ ਉਸ ਤੋਂ ਬਾਅਦ ਅ, ਕਾਰੋਬਾਰੀ ਨੂੰ ਗ੍ਰਿਫਤਾਰ ਹੈ ਜਿਹੜਾ ਪੁਲਿਸ ਵੱਲੋਂ ਕਰ ਲਿੱਤਾ ਗਿਆ। ਅ, ਕਹਾਣੀ ਇੱਕ ਬਣਾਈ ਗਈ ਸੀਗੀ, ਕਹਾਣੀ ਤੇ ਬਾਅਦ ਮਰਡਰ ਇੱਕ ਪਲਾਨਡ ਮਰਡਰ ਸੀਗਾ। ਪਲਾਨ ਮਰਡਰ ਕਰਨ ਤੋਂ ਬਾਅਦ ਪੁਲਿਸ ਨੂੰ ਅ, ਕਹਾਣੀਆਂ ਸੁਣਾਈਆਂ ਤੇ ਉਸ ਤੋਂ ਬਾਅਦ ਪੁਲਿਸ ਨੇ ਉਸ ਕਾਰੋਬਾਰੀ ਨੂੰ ਗ੍ਰਿਫਤਾਰ ਕਰ ਲਿਆ। ਗੱਡੀ ਵੀ ਜਿਹੜੀ ਆ ਉਹ ਰਿਕਵਰ ਕਰ ਲਿੱਤੀ ਗਈ ਹੈ, ਤੇਜ਼ਧਾਰ ਹਥਿਆਰ ਜਿਹੜੇ ਉਹ ਰਿਕਵਰ ਕਰ ਲਿੱਤੇ ਗਏ। ਜੁੜੇ ਹੋ summer news ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਰਿਪੋਰਟ। ਧੰਨਵਾਦ।